ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਸੰਦਰਭ ਵਿੱਚ ਇਕੱਠੇ ਹੋਏ ਹਾਂ, ਸਭ ਨੂੰ ਪਤਾ ਹੀ ਹੈ। ਇੱਕ ਨਾ ਚੀਜ਼ ਹੈ, ਅਗਰ ਕਮਜ਼ੋਰ ਤਗੜੇ ਨੂੰ ਹਰਾ ਨਹੀਂ ਸਕਦਾ ਤੇ ਉਹਨੂੰ ਬਦਨਾਮ ਕਰਦਾ ਹੈ। ਔਰ ਹਨੇਰੇ ਦਾ ਅਸਤਿਤਵ ਹਮੇਸ਼ਾ ਰਹਿੰਦਾ ਹੀ ਹੈ, ਪ੍ਰਬੰਧ ਚਾਨਣ ਦਾ ਕਰਨਾ ਪੈਂਦਾ ਹਮੇਸ਼ਾ। ਇਹਨਾਂ ਨੂੰ ਇਹ ਹੈ ਕਿ ਇੱਕ ਝੂਠ ਫੈਲਾ ਦਿਓ, ਕਿਹਨੇ ਪੁੱਛਣਾ ਹੈ, ਅਗਾਂਹ ਦੀ ਅਗਾਂਹ ਫੈਲਦਾ ਚਲਿਆ ਜਾਏਗਾ ਜੀ। ਇਹ ਅੱਜ ਇਤਿਹਾਸ ਦੁਹਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਵਕਤ ਅੰਗਰੇਜ਼ਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਡਿਸਟੋਰਟ ਕਰਨਾ ਸੀ ਨਾ, ਕਿਉਂਕਿ ਰਿਗਵੇਦ ਤੱਕ ਉਹ ਲੋਕ ਮਿਲਾਵਟ ਕਰ ਚੁੱਕੇ ਨੇ। ਜੌਨ ਮੈਲਕਮ ਕਲਕੱਤਾ ਜਾਂਦਾ ਹੈ, ਸਰੂਪ ਨਹੀਂ ਮਿਲਦਾ। ਪੰਜਾਬ ਆਉਂਦਾ, ਸਰੂਪ ਨਹੀਂ ਮਿਲਦਾ, ਕਿਉਂਕਿ ਸਰੂਪ ਸੰਪਰਦਾਵਾਂ ਦੇ ਕੋਲ, ਉਦਾਸੀਨ ਮਹਾਂਪੁਰਖਾਂ ਕੋਲ ਪਏ ਨੇ ਔਰ ਇੱਦਾਂ ਕਿਸੇ ਨੂੰ ਮਿਲਦੇ ਨਹੀਂ। ਫਿਰ ਕੀ ਕੀਤਾ ਹੈ? ਗੁਰਦੁਆਰਾ ਸੁਧਾਰ ਲਹਿਰ ਖੜ੍ਹੀ ਕੀਤੀ ਹੈ ਤੇ ਮਹੰਤ ਨਾਰਾਇਣ ਦਾਸ ਦਾ ਜੋ ਵੀ ਉਸ ਵਕਤ ਕਿਰਦਾਰ ਸੀ, ਉਹਨੂੰ ਬਹਾਨਾ ਬਣਾ ਕੇ ਸਮੁੱਚੇ ਗੁਰੂ ਘਰਾਂ ਤੇ ਕਬਜ਼ਾ ਕਰ ਲਿਆ ਗਿਆ। ਕੀਤਾ ਕੀ ਫਿਰ? ਗੁਰੂ ਗ੍ਰੰਥ ਸਾਹਿਬ ਮਹਾਰਾਜ ਪਦਛੇਦ ਕਰਤੇ। ਉਸ ਵਕਤ ਸ਼ਾਇਦ ਕਿਸੇ ਨੇ ਆਵਾਜ਼ ਨਹੀਂ ਚੱਕੀ, ਸ਼ਾਇਦ ਕਿਸੇ ਸੰਤਾਂ ਮਹਾਂਪੁਰਖਾਂ ਜਾਂ ਕਿਸੇ ਸੰਪਰਦਾਵਾਂ ਇਕੱਠ ਨਹੀਂ ਕੀਤਾ ਤੇ ਇਹ ਕੰਮ ਹੋ ਗਿਆ। ਇਹ ਅੱਜ ਫਿਰ ਉਸੇ ਤਾਕ ਦੇ ਵਿੱਚ ਨੇ ਕਿ ਫਿਰ ਉਹ ਮਾਹੌਲ ਬਣਾਇਆ ਜਾਵੇ ਤੇ ਫਿਰ ਜਿਹੜੀਆਂ ਸੰਪਰਦਾਵਾਂ ਖਤਮ ਕੀਤੀਆਂ ਜਾਣ। ਇਹਦੇ ਪਿੱਛੇ ਵੱਡਾ ਕਾਰਨ ਇਹ ਹੈ, ਜਿਹਨੂੰ ਤੁਸੀਂ ਡੀਪ ਸਟੇਟ ਕਹਿ ਸਕਦੇ ਹੋ, ਜਿਹਨੂੰ ਤੁਸੀਂ ਕੋਈ ਵੀ ਨਾਮ ਦੇ ਸਕਦੇ ਹੋ, ਵੀ ਚੱਕਰ ਕੀ ਹੈ। ਆਉਣ ਵਾਲਾ ਸਮਾਂ ਜਿਹੜਾ ਜੰਗਾਂ ਯੁੱਧਾਂ ਦਾ ਹੈ ਔਰ ਦੁਨੀਆ ਨੂੰ ਪਤਾ ਹੈ ਕਿ ਅਗਰ ਅੱਜ ਤੱਕ ਕਿਸੇ ਨੇ ਸੰਸਾਰ 'ਚ ਮੱਲ ਮਾਰੀ ਹੈ ਤਾਂ ਸਿੱਖ ਪੰਥ ਹੈ, ਐਸਾ ਕੋਈ ਦੂਸਰਾ ਨਹੀਂ ਹੈ। ਜਾਂ ਤੇ ਖਤਮ ਕੀਤਾ ਜਾਵੇ ਜਾਂ ਕਾਬਜ਼ ਕੀਤਾ ਜਾਵੇ। ਹੁਣ ਤਿੰਨ ਤਰ੍ਹਾਂ ਦੇ ਨਾਲ ਪ੍ਰਚਾਰ ਪੰਥ ਵਿੱਚ ਚੱਲਦਾ ਹੈ। ਇੱਕ ਸੰਪਰਦਾਵਾਂ ਜਿਵੇਂ ਟਕਸਾਲਾਂ ਨੇ, ਜਿਨ੍ਹਾਂ 'ਚ ਵੇਦਾਂਤ ਗਿਆਨ ਪੜ੍ਹਾਏ ਜਾਂਦੇ ਨੇ। ਦੂਸਰਾ ਸੰਤ ਸਮਾਜ, ਜਿਸ ਤਰ੍ਹਾਂ ਨਾਨਕਸਰ ਸੰਪਰਦਾਇ, ਹੋਰ ਸੰਪਰਦਾਇ ਜਿਨ੍ਹਾਂ ਦੇ ਵਿੱਚ ਕੇਵਲ ਭਗਤੀ ਮਾਰਗ ਹੈ, ਪ੍ਰੇਮ ਮਾਰਗ ਹੈ। ਔਰ ਗੁਰਮਤਿ ਦੇ ਵਿੱਚ ਪਰਾਕਾਸ਼ਠਾ ਪ੍ਰੇਮ ਦੀ ਹੈ, ਗਿਆਨ ਦੀ ਨਹੀਂ ਹੈ। ਜਿਨ ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ। ਤੇ ਤੀਸਰੇ ਨੇ ਤਰਕਵਾਦੀ, ਨਾ ਤੇ ਉਹ ਤਰਕ ਦੀ ਸ਼ੁੱਧਤਾ ਕਰ ਸਕੇ ਨੇ, ਨਾ ਹੀ ਕਿਸੇ ਨੂੰ ਕੁਝ ਸਮਝਾ ਸਕੇ ਨੇ। ਅੱਜ ਪੰਜਾਬ ਦੇ ਅੰਦਰ ਜਿਤਨੀ ਵੀ ਸਿੱਖੀ ਬਚੀ ਹੈ, ਜਿਤਨੇ ਵੀ ਸਿੱਖ ਬਚੇ ਹੋਏ ਨੇ, ਜਿਹੜੇ ਗੁਰੂ ਘਰ ਆਉਂਦੇ ਨੇ ਔਰ ਸਮਾਧਾਂ ਤੇ ਨਹੀਂ ਜਾਂਦੇ, ਉਹ ਜ਼ਰੂਰ ਕਿਸੇ ਨਾ ਕਿਸੇ ਸੰਪਰਦਾਇ ਨਾਲ ਜੁੜੇ ਹੋਏ ਲੋਕ ਨੇ। ਕਿਉਂਕਿ ਮਨੁੱਖ ਹੈ ਨਾ ਅਸੀਂ, ਨਿੱਜੀ ਲੋੜਾਂ ਨੇ, ਨਿੱਜੀ ਤਕਲੀਫਾਂ ਨੇ, ਤੇ ਕੋਈ ਇੱਕ ਪ੍ਰਾਣੀ ਚਾਹੀਦਾ ਜਿਹਦੇ ਨਾਲ ਜਾ ਕੇ ਆਪਣਾ ਦੁੱਖ ਸੁੱਖ ਸਾਂਝਾ ਕੀਤਾ ਜਾ ਸਕੇ, ਜਿਹਨੂੰ ਦੱਸਿਆ ਜਾ ਸਕੇ। ਜਦੋਂ ਈਸਾਈਅਤ ਦਾ ਪੰਜਾਬ 'ਚ ਪ੍ਰਸਾਰ ਕਰਨਾ ਸੀ, ਪਹਿਲਾ ਕੰਮ ਕੀ ਕੀਤਾ ਗਿਆ?
ਗੁਰਮਤਿ ਗਿਆਨ ਮਿਸ਼ਨਰੀ ਕਾਲਜ ਖੜ੍ਹੇ ਕੀਤੇ ਗਏ ਨੇ ਤੇ ਸੰਤ ਸਮਾਜ ਦੇ ਖਿਲਾਫ ਪ੍ਰਚਾਰ ਸ਼ੁਰੂ ਕੀਤਾ ਗਿਆ। 2007-8 ਵਿੱਚ ਹਾਲਾਤ ਇਹ ਸੀ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਸੰਤਾਂ ਨੂੰ ਉਤਰਦਿਆਂ ਹੀ ਬਾਈਕਾਟ ਕੀਤਾ ਜਾਂਦਾ ਸੀਗਾ। 16 ਤੱਕ ਇਹਨਾਂ ਨੂੰ ਦੇਸ਼ਾਂ ਵਿਦੇਸ਼ਾਂ 'ਚ ਘੁੰਮ ਕੇ ਠੱਲ੍ਹ ਪਾਈ ਔਰ 16 ਤੋਂ ਬਾਅਦ ਫਿਰ ਉਹੀ ਕੰਮ ਸ਼ੁਰੂ ਹੋ ਗਿਆ। ਅੱਜ ਉਹੀ ਨਿੰਦਕ ਲਾਣਾ ਫਿਰ ਆਪਣਾ ਜ਼ੋਰ ਫੜ ਗਿਆ ਹੈ। ਹੁਣ ਸਾਡੀ ਦਿੱਕਤ ਇਹ ਹੈ ਨਾ ਕਿ ਉਹਨੂੰ ਕਿਹਾ, ਮੈਨੂੰ ਥੋੜ੍ਹੀ ਕਿਹਾ ਹੈ। ਇਲਜ਼ਾਮ ਉਹ 'ਤੇ ਆ, ਮੇਰੇ ਤੇ ਇਲਜ਼ਾਮ ਥੋੜ੍ਹੀ ਨਾ, ਮੈਂ ਕੀ ਬੋਲਾਂ। ਜਦੋਂ ਅਸੀਂ ਇਸ ਸੁਭਾਅ ਨਾਲ ਚੱਲਦੇ ਹਾਂ ਨਾ, ਤੇ ਕਹਿੰਦੇ ਨਾ ਕਿ लगेगी आग तो जलेंगे घर सबके ही, मेरा अकेले का घर थोड़ी है। ਇੱਕ ਇੱਕ ਕਰਕੇ ਫਿਰ ਸਾਰਿਆਂ ਵੱਲ ਆਉਣਗੇ। ਅੱਜ ਜਿੰਨੇ ਮਹਾਂਪੁਰਖ ਇਕੱਤਰਿਤ ਹੋਏ ਨੇ, ਬਹੁਤ ਸੁਹਿਰਦਤਾ ਨਾਲ ਸਬੂਤ ਦਿੱਤਾ ਇਹਨਾਂ ਨੇ ਸਾਂਝੀਵਾਲਤਾ ਦਾ। ਔਰ ਇਸੇ ਹੀ ਜਗ੍ਹਾ ਤੋਂ ਜਿਵੇਂ 2008 ਵਿੱਚ ਅਸੀਂ ਇੱਕ ਆਵਾਜ਼ ਚੱਕੀ ਸੀ, ਫਿਰ ਅਸੀਂ ਇੱਕ ਸੁਨੇਹਾ ਦਿੰਦੇ ਹਾਂ ਉਹਨਾਂ ਸਾਰੇ ਨਿੰਦਕਾਂ ਨੂੰ ਕਿ ਹੁਣ ਜਵਾਬੀ ਕਾਰਵਾਈ ਉਸੇ ਹੀ ਭਾਸ਼ਾ 'ਚ ਹੋਏਗੀ ਜਿਸ ਭਾਸ਼ਾ ਦੇ ਵਿੱਚ ਤੁਸੀਂ ਸੰਪਰਦਾਵਾਂ ਨੂੰ ਖਤਮ ਕਰਨ ਦਾ ਜ਼ੋਰ ਲਾਇਆ ਹੋਇਆ, ਕਿਉਂਕਿ ਅਗਰ ਸੰਪਰਦਾਵਾਂ ਖਤਮ ਨਾ ਕੀਤੀਆਂ,
ਸਤਿ ਸ੍ਰੀ ਅਕਾਲ।
ਜਦ ਤੱਕ ਪੰਜਾਬ 'ਚੋਂ ਸੰਪਰਦਾਵਾਂ ਖਤਮ ਨਹੀਂ ਕੀਤੀਆਂ ਜਾਣਗੀਆਂ, ਪੰਜਾਬ ਦੀ ਧਰਤੀ ਦਾ ਈਸਾਈਕਰਨ, ਕਾਮਰੇਡੀਕਰਨ, ਇਸਲਾਮੀਕਰਨ ਕਰਨਾ ਬਿਲਕੁਲ ਅਸੰਭਵ ਹੈ। ਅੱਜ ਜਿੱਥੇ ਜਿੱਥੇ ਵੀ ਤੁਸੀਂ ਦੇਖ ਲਓ, ਜਿੱਥੇ ਵੀ ਕਿਸੇ ਵੀ ਜਗ੍ਹਾ ਤੇ ਕਿਸੇ ਸੰਤ ਦਾ ਕੋਈ ਕੁਟੀਆ ਤੱਕ ਵੀ ਹੈ ਨਾ, ਉਹਦੇ ਲਾਗੇ ਲਾਗੇ ਤੁਹਾਨੂੰ ਕੋਈ ਚਰਚ ਨਜ਼ਰ ਨਹੀਂ ਆਏਗੀ। ਅਗਰ ਅੱਜ ਸਿੱਖ ਜੁੜਿਆ ਹੋਇਆ ਪ੍ਰੇਮ ਦੇ ਨਾਲ, ਇਸ਼ਕ ਨਾਲ, ਮੁਹੱਬਤ ਦੇ ਨਾਲ, ਕਿਉਂਕਿ ਸੰਪਰਦਾਵਾਂ ਦਾ ਕੰਮ ਹੈ ਮੁਹੱਬਤ ਵੰਡਣਾ, ਇਸ਼ਕ ਵੰਡਣਾ। ਕਾਂਗ ਯਾਰੀ ਹਰ ਖੇਤ 'ਚ ਉੱਗ ਆਉਂਦੀ ਹੈ। ਜਿਹੜੇ ਗੁਨਹਗਾਰ ਨੇ, ਸਜ਼ਾ ਦੇ ਹੱਕਦਾਰ ਨੇ, ਪਰ ਉਹਨਾਂ ਦਾ ਬਹਾਨਾ ਬਣਾ ਕੇ ਸੰਪਰਦਾਵਾਂ ਨੂੰ ਖਤਮ ਕਰਨ ਦਾ ਇਹ ਉਸੇ ਤਰ੍ਹਾਂ ਚਾਲ ਖੇਡੀ ਜਾ ਰਹੀ ਹੈ ਜਿਵੇਂ ਗੁਰਦੁਆਰਾ ਸੁਧਾਰ ਲਹਿਰ ਤੋਂ ਪਹਿਲਾਂ ਖੇਡੀ ਗਈ ਸੀਗੀ। ਜੇ ਅੱਜ ਅਸੀਂ ਇਕੱਠੇ ਨਾ ਹੋਏ, ਜ਼ੋਰ ਦੇ ਨਾਲ ਵਾਪਸ ਜਵਾਬ ਨਾ ਦਿੱਤਾ, ਤੇ ਸਾਡਾ ਜਿਹੜਾ ਅੰਦਰਲਾ ਸਿਪਾਹੀ ਨਾ ਜਾਗਿਆ, ਤੇ ਪਿਆਰਿਓ, ਇਹ ਫਿਰ ਚੜ੍ਹ ਕੇ ਆਉਂਦੇ ਹੀ ਰਹਿਣਗੇ। ਸਫਾਈ ਅਸੀਂ ਕਿਸੇ ਨੂੰ ਕੋਈ ਨਹੀਂ ਦੇਣੀ। ਜੇ ਇੱਕ ਗੱਲ ਦੀ ਸਫਾਈ ਦਿਓਗੇ, ਦੂਜੀ ਗੱਲ ਕਰਨਗੇ, ਦੂਜੇ ਦੀ ਸਫਾਈ ਕਰੋਗੇ, ਤੀਜੀ ਸਫਾਈ ਨਹੀਂ ਦੇਣੀ। ਉਹਨਾਂ ਕੋਲੋਂ ਸਬੂਤ ਮੰਗਣੇ ਨੇ, ਉਹਨਾਂ ਕੋਲੋਂ ਚੈਲੰਜ ਕਰਨਾ। ਜਿਵੇਂ ਅਸੀਂ ਕਿਹਾ ਸੀ ਪੱਤਰਕਾਰ ਨੂੰ, ਉਹ ਜਿਹੜੀ ਬੀਬੀ ਬੋਲੀ ਹੈ, 5 ਮਿੰਟ ਫੋਨ ਤੇ ਗੱਲ ਕਰਵਾ ਦੇ, ਹੁਣੇ ਪਤਾ ਲੱਗ ਜਾਏਗਾ। ਨਹੀਂ ਜੀ, ਉਹ ਕਿਸੇ ਨਾਲ ਗੱਲ ਨਹੀਂ ਕਰ ਸਕਦੀ। ਕਿਉਂ? ਸ਼ਰਾਬ ਔਰ ਔਰਤ, ਇਹਦਾ ਇਲਜ਼ਾਮ ਕਿਸੇ ਤੇ ਵੀ ਲਾ ਦਿਓ, ਸਾਬਤ ਨਹੀਂ ਹੋ ਸਕਦਾ ਜੀ। ਸੋ ਇਹ ਇਹਨਾਂ ਤਰੀਕਾ ਪਕੜਿਆ ਹੋਇਆ ਹੈ। ਜਿਨ੍ਹਾਂ ਕੀਤਾ ਉਹ ਗੁਨਹਗਾਰ ਨੇ, ਸਜ਼ਾ ਦਾ ਹੱਕਦਾਰ ਨੇ, ਪਰ ਉਹਨਾਂ ਦੇ ਚੱਕਰ 'ਚ ਸਾਰੀਆਂ ਸੰਪਰਦਾਵਾਂ ਨੂੰ, ਨਾਨਕਸਰ ਵਰਗੀ ਐਸ ਭਗਤੀ ਦੇ ਸਥਾਨ ਨੂੰ ਮਜ਼ਾਕੀਆ ਨਾਮ ਦੇਣਾ, ਕਿਉਂਕਿ ਉਹ ਤੇ ਆਲਰੇਡੀ ਕਾਮਰੇਡ ਨੇ, ਉਹਨਾਂ ਦਾ ਭਗਤੀ ਨਾਲ, ਸਿੱਖੀ ਨਾਲ ਕੋਈ ਲੈਣ ਦੇਣ ਨਹੀਂ ਹੈ। ਜਦ ਕਾਮਰੇਡ ਖਤਮ ਹੋਣ ਲੱਗੇ ਤੇ ਪੱਗਾਂ ਬੰਨ੍ਹ ਕੇ ਸਿੱਖਾਂ 'ਚ ਵੜ ਗਏ, ਇਹ ਉਹੀ ਲਾਣਾ ਹੈ।
ਇੱਕ ਸਮਾਂ ਐਸਾ ਸੀ ਜਦੋਂ ਮਿਸ਼ਨਰੀ ਨੂੰ ਮਿਸ਼ਨਰੀ ਕਹੀਦਾ ਸੀ, ਕਹਿੰਦੇ ਭਾਜੀ ਮਿਸ਼ਨਰੀ ਨਾ ਕਹੋ, ਐਂ ਲੱਗਦਾ ਜਿਵੇਂ ਕਿਸੇ ਨੇ ਗਾਲ੍ਹ ਕੱਢੀ ਹੈ। ਸੋ ਇਹਨਾਂ ਨੂੰ ਉਸੇ ਭਾਸ਼ਾ ਜਵਾਬ ਅਗਰ ਨਾ ਦਿੱਤਾ ਨਾ, ਤੇ ਇਹ ਕੱਲ੍ਹ ਨੂੰ ਸਾਡੇ ਕੰਨਾਂ ਤੇ ਚੜ੍ਹ ਕੇ ਸਾਡੇ ਕੰਨ ਖਿੱਚਣਗੇ। ਠੀਕ ਹੈ, ਅਸੀਂ ਸਾਕਤਾਂ ਤੋਂ ਦੂਰੀ ਬਣਾਉਣੀ ਹੈ, ਨਿੰਦਕਾਂ ਤੋਂ ਪਰਹੇਜ਼, ਪਰ ਕਬੀਰ ਸਾਹਿਬ ਕਹਿੰਦੇ, "ਨਿੰਦਕ ਨੀਰੇ ਰਾਖੀਏ, ਆਂਗਨ ਕੁਟੀਏ ਛੁਪਾਏ।" ਇਹਨਾਂ ਨੂੰ ਆਪਣੇ ਲਾਗੇ ਰੱਖਣਾ ਜ਼ਰੂਰੀ ਹੈ, ਇਹਨਾਂ ਨੂੰ ਸੁਣਨਾ ਜ਼ਰੂਰੀ ਹੈ, ਇਹਨਾਂ ਨੂੰ ਜਵਾਬ ਦੇਣਾ ਜ਼ਰੂਰੀ ਹੈ। ਜਾਂ ਤੇ ਡੈਫਾਮੇਸ਼ਨ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕੇਸ ਕੀਤੇ ਜਾਣ, ਨਹੀਂ ਤੇ ਪ੍ਰਚਾਰ ਦਾ ਜਵਾਬ ਫਿਰ ਸੰਤ ਸਮਾਜ ਪ੍ਰਚਾਰ ਨਾਲ ਵੀ ਦਿੰਦਾ ਹੈ, ਅੱਗੇ ਵੀ ਦਿੱਤਾ ਹੈ। ਤੇ ਘਰਾਂ 'ਚ ਵਾੜ ਕੇ ਰੱਖੇ ਨੇ, ਕਿੱਥੇ ਫਿਰਦੇ ਨੇ ਅੱਜ ਧੂੰਦੇ ਹੋਣੀ ਸਾਰੇ, ਹੈ ਕਿਤੇ ਨਜ਼ਰ ਆ ਰਹੇ ਕਿਸੇ ਨੂੰ? ਅੱਜ ਕਿਤੇ ਨਹੀਂ ਹੈਗੇ। ਕਿੱਥੇ ਹੈ ਪੰਥਪ੍ਰੀਤ? ਨਹੀਂ ਨਜ਼ਰ ਆ ਰਿਹਾ। ਇਸੇ ਤਰੀਕੇ ਦੇ ਨਾਲ ਅਗਰ ਉਹ ਨਹੀਂ ਟਲਣਗੇ ਤੇ ਇੱਥੋਂ ਸਿਰਫ ਬੇਨਤੀ ਨਹੀਂ ਹੈ, ਚੇਤਾਵਨੀ ਹੈ, ਕਿਉਂਕਿ ਸਿੱਖ ਜਿਹੜਾ ਹੈ ਨਾ, ਇਹ ਸੰਤ ਸਿਪਾਹੀ ਦਾ ਸਾਂਝਾ ਸਰੂਪ ਹੈ। ਤੇ ਸਾਡਾ ਸਿਪਾਹੀ ਹੈ ਵੀ ਥੋੜ੍ਹਾ ਕੱਬਾ ਜਿਹਾ, ਸਾਰੇ ਜਾਣਦੇ ਨੇ। ਸੋ ਇਹਨਾਂ ਨੂੰ ਇੱਦਾਂ ਹੀ ਟੱਕਰਾਂਗੇ। ਬਹੁਤ ਛੇਤੀ ਤੁਸੀਂ ਇਹਨਾਂ ਨੂੰ ਤਰਲੇ ਮਾਰਦੇ ਦੇਖੋਗੇ, ਬਹੁਤ ਛੇਤੀ ਤੁਸੀਂ ਇਹਨਾਂ ਨੂੰ ਸਫਾਈਆਂ ਦਿੰਦੇ ਦੇਖੋਗੇ, ਬਹੁਤ ਛੇਤੀ ਤੁਸੀਂ ਇਹਨਾਂ ਨੂੰ ਡਿਫੈਂਸਿਵ ਮੋਡ ਤੇ ਆ ਕੇ ਦੇਖੋਗੇ। ਇਹ ਟੁੱਟਣਗੇ, ਇਹ ਅੱਗੇ ਵੀ ਤੋੜੇ ਆ, ਪਹਿਲੀ ਵਾਰ ਨਹੀਂ ਤੋੜੇ। ਪਰ ਇਹ ਥੋੜ੍ਹਾ ਜਿਹਾ ਗਿਲਾ ਆਪਣੀਆਂ ਸੰਪਰਦਾਵਾਂ ਦੇ ਨਾਲ ਹੈ। ਜਿੰਨੀਆਂ ਵੀ ਸੰਪਰਦਾਵਾਂ ਕਿਸੇ ਵੀ ਕਿਸਮ ਦੀਆਂ ਨੇ, ਸਾਰਿਆਂ ਨੂੰ ਅੱਜ ਵੱਧ ਚੜ੍ਹ ਕੇ ਇਕੱਤਰਿਤ ਹੋਣ ਦੀ ਲੋੜ ਹੈ। ਥਾਂ ਥਾਂ ਤੇ ਇਹ ਇਕੱਠ ਕਰਨ ਦੀ ਲੋੜ ਹੈ। ਇੱਕ ਗੁਰਮਤਿ ਚੇਤਨਾ ਲਹਿਰ ਤੋਰਨ ਦੀ ਲੋੜ ਹੈ, ਇੱਕ ਭਗਤੀ ਲਹਿਰ ਤੋਰਨ ਦੀ ਲੋੜ ਹੈ। ਪਿੰਡਾਂ ਦੇ ਅੰਦਰ ਪ੍ਰਚਾਰ ਦੀ ਪਰਾਕਾਸ਼ਠਾ ਦੀ ਲੋੜ ਹੈ। ਜੇ ਅਸੀਂ ਪ੍ਰਚਾਰ ਨਹੀਂ ਕਰਾਂਗੇ ਤੇ ਕੋਈ ਤੇ ਕਰੇਗਾ, ਤੇ ਜੇ ਕੋਈ ਕਰੇਗਾ, ਉਹਦਾ ਨੁਕਸਾਨ ਕੀ ਹੈ, ਅਸੀਂ ਦੇਖ ਰਹੇ ਹਾਂ। ਅੱਜ ਚੈਨਲ ਵੀ ਜਿਹੜੇ ਉਹਨਾਂ ਦੇ ਕੋਲ ਨੇ, ਅੱਜ ਸੋਸ਼ਲ ਮੀਡੀਆ ਵੀ ਉਹਨਾਂ ਦੇ ਕੋਲ ਹੈ, ਪਰ ਜਿੰਨਾ ਵੀ ਸਾਡੇ ਕੋਲ ਹੈ, ਇਹਨੂੰ ਅਗਰ ਸਹੀ ਤਰੀਕੇ ਨਾਲ ਵਰਤਿਆ ਜਾਵੇ ਤੇ ਉਹਨਾਂ ਦਾ ਸਾਰੇ ਦਾ ਸਾਰਾ ਜਿਹੜਾ ਤਾਮ ਝਾਮ, ਜਿੰਨਾ ਵੀ ਉਹਨਾਂ ਦਾ ਪ੍ਰੋਪਗੈਂਡਾ ਹੈ, ਉਹ ਟੁੱਟ ਸਕਦਾ ਹੈ, ਤੋੜਿਆ ਜਾ ਸਕਦਾ ਹੈ, ਧਵਸਤ ਕੀਤਾ ਜਾ ਸਕਦਾ ਹੈ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰੇ ਸਿੰਘਾਂ ਨੂੰ ਬੇਨਤੀ ਹੈ ਕਿ ਆਪਣਾ ਅੰਦਰ ਦਾ ਸਿਪਾਹੀ ਖੜ੍ਹਾ ਕਰੋ। ਪੰਜਾਬ ਵਾਸਤੇ, ਆਪਣੇ ਪੰਥ ਵਾਸਤੇ, ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ, ਆਪਣੀਆਂ ਸੰਪਰਦਾਵਾਂ ਵਾਸਤੇ ਹਰ ਸਿੱਖ ਦਾ ਫਰਜ਼ ਹੈ, ਕਿਉਂਕਿ 1.25 ਲੱਖ ਹੈ ਨਾ, 1.25 ਲੱਖ ਪ੍ਰਗਟ ਹੋ ਗਏ। ਆਵਾਜ਼ ਚੱਕੋ ਆਪਣੇ ਆਪਣੇ ਸੋਸ਼ਲ ਤੋਂ, ਆਪਣੀ ਆਪਣੀ ਆਈਡੀਆਂ ਤੋਂ, ਤਾਂ ਜਾ ਕੇ ਇਹਨਾਂ ਨੂੰ ਨੱਥ ਪੈਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਇਹ ਸਨ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਨਾਨਕਸਰ ਦਾ ਸੰਦੇਸ਼ ਸੇਵਾ ਤੇ
ਕਿਹਦਾ?
ਸਾਡਾ ਕੋਈ ਝਗੜਾ।
ਦੇਖਦੇ ਹਾਂ।